ਮੈਂ ਡਾਕਟਰ ਰਿਸ਼ੂ ਗੁਪਤਾ, ਪੰਜਾਬ ਕਾਸਮੈਟਿਕ Nawanshahr ਤੋਂ। ਸਾਡੇ ਕੋਲ ਅੱਜ ਬਲਪ੍ਰੀਤ ਹੈ, ਜਿਨ੍ਹਾਂ ਦੀ ਸੈਕਿੰਡ ਲੇਜ਼ਰ ਅਜੇ ਹੋਈ ਹੈ, ਤਾਂ ਅਸੀਂ ਨਾਰਮਲੀ 10 ਤੋਂ 12 ਸਿਟਿੰਗਸ ਕਰਦੇ ਹਾਂ ਤਾਂ ਕਿ ਪਰਮਨੈਂਟ ਹੇਅਰ ਰਿਮੂਵਲ ਹੋ ਜਾਏ। ਔਰ ਜਦੋਂ ਇਹ ਆਏ ਸੀਗੇ, ਇਹਨਾਂ ਦੇ ਫੁੱਲ ਕੋਰਸ ਹੇਅਰ ਸੀਗੇ। ਤਾਂ ਮੈਂ ਬਲਪ੍ਰੀਤ ਜੀ ਦਾ ਇੱਕ ਰਿਵਿਊ ਤੁਹਾਨੂੰ ਸੁਣਾਉਣਾ ਚਾਹੁੰਦਾ ਵੀ ਇਹ ਦੱਸਣਾ ਚਾਹਣਗੇ ਵੀ ਸਾਡੇ ਹਸਪੀਟਲ ਵਿੱਚ ਲੇਜ਼ਰ ਕਿੱਦਾਂ ਕੀਤੀ ਜਾਂਦੀ ਹੈ, ਪ੍ਰੋਫੈਸ਼ਨਲੀ ਅਸੀਂ ਕਿੰਨੇ ਕੁ ਸਾਊਂਡ ਆ। ਹਾਂਜੀ ਬਲਪ੍ਰੀਤ ਜੀ, ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ, ਇੱਕ ਦੋ ਦਿਨਾਂ ਬਾਅਦ ਵੈਕਸ, ਜਿੱਦਾਂ ਹਫਤੇ 'ਚ ਇੱਕ ਦਿਨ ਵੈਕਸ ਕਰਾਣੀ ਆ। ਫਿਰ ਉਹ ਤੋਂ ਬਾਅਦ ਮੈਂ ਦੋ ਵਾਰ ਕਰਾਈ ਤੇ ਮੇਰੇ ਵਾਲ ਠੀਕ ਨਹੀਂ ਹੋਏ ਹੈਗੇ, ਤੇ ਫਿਰ ਮੈਂ ਉਹ ਤੋਂ ਬਾਅਦ ਵੈਕਸ ਕਰਾਉਣਾ ਸ਼ੁਰੂ ਕਰਤੀ। ਫਿਰ ਉਹ ਤੋਂ ਹੋਰ ਜ਼ਿਆਦਾ ਮੋਟੇ ਆਉਣ ਲੱਗ ਪਏ ਵਾਲ। ਹਫਤੇ 'ਚ ਇੱਕ ਦੋ ਦਿਨ, ਮਤਲਬ ਕਿ ਮੇਰੇ ਹਫਤੇ 'ਚ ਮੈਨੂੰ ਵੈਕਸ ਕਰਾਣੀ ਹੀ ਪੈਂਦੀ ਸੀਗੀ, ਤੇ ਉਹਦੇ ਨਾਲ ਮੇਰੇ ਫੇਸ ਤੇ ਛਾਈਆਂ ਪੈਣ ਲੱਗ ਪਈਆਂ। ਤੇ ਫਿਰ ਮੈਂ ਤੁਹਾਡੇ ਕੋਲ ਆਈ ਤੇ ਪਹਿਲੀ ਟ੍ਰੀਟਮੈਂਟ ਤੇ ਮੇਰੇ ਆ ਸਾਰੇ ਵਾਲ ਇੱਥੇ ਬਹੁਤ ਜ਼ਿਆਦਾ ਸੀਗੇ ਵਾਲਾਂ ਦੇ, ਤੇ ਸਾਰੇ ਐਨ ਬਿਲਕੁਲ ਓਕੇ ਹੋ ਗਏ। ਹੁਣ ਤਾਂ ਕਰਵਾਣੇ ਨਹੀਂ ਪੈਂਦੇ, ਬਹੁਤ ਵਧੀਆ ਆ।
ਅੱਛਾ, ਤੁਹਾਡੀ ਅਜੇ ਸੈਕਿੰਡ ਸਿਟਿੰਗ ਹੋਈ ਆ ਤੇ ਤੁਸੀਂ ਸੈਟੀਸਫਾਈਡ ਹੋ?
ਹਾਂਜੀ।
ਔਰ ਤੁਹਾਨੂੰ ਲੱਗਦਾ ਕਿ ਅਸੀਂ ਤਿੰਨ ਸਿਟਿੰਗ ਤੱਕ ਇਹਨੂੰ ਕਵਰ ਕਰ ਲਾਂਗੇ? ਬਾਕੀ ਤੁਹਾਨੂੰ ਅਸੀਂ ਦੱਸਿਆ ਹੈ ਕਿ 10 ਤੋਂ 12 ਸਿਟਿੰਗ ਪ੍ਰੋਪਰਲੀ ਲੱਗਣਗੀਆਂ ਤਾਂ ਕਿ ਤੁਹਾਡੀ ਪਰਮਨੈਂਟ ਹੇਅਰ ਰਿਮੂਵਲ ਹੋ ਜਾਏ।
ਹਾਂਜੀ।
ਤੇ ਤੁਸੀਂ ਸਾਡੇ ਹਸਪੀਟਲ ਦੀ ਫੈਸਿਲਿਟੀ ਤੋਂ ਸੈਟੀਸਫਾਈਡ ਹੋ ਮੈਮ?
ਹਾਂਜੀ, ਬਹੁਤ ਵਧੀਆ ਲੱਗਦਾ ਸਾਨੂੰ ਬਹੁਤ।
ਡਾਕਟਰ ਸਾਹਿਬ ਦੀ ਨੇਚਰ ਕਿੱਦਾਂ ਲੱਗਦੀ ਹੈ?
ਨਹੀਂ, ਬਹੁਤ ਨਾਈਸ, ਬਹੁਤ ਵਧੀਆ, ਸਭ ਤੋਂ ਵਧੀਆ ਇੱਥੇ ਮੈਨੂੰ, ਮਤਲਬ ਚੰਡੀਗੜ੍ਹ ਵਗੈਰਾ ਵੀ ਮੈਂ ਜਾ ਕੇ ਆਈ ਹਾਂ, ਪੁੱਛ ਕੇ ਆਈ ਹਾਂ, ਪਰ ਮੈਨੂੰ ਇੱਥੇ ਸਭ ਤੋਂ ਵਧੀਆ ਹੋਇਆ, ਫੇਸ ਐਨ ਸਾਫ਼ ਹੋ ਗਿਆ।
ਤੁਹਾਨੂੰ ਲੱਗਦਾ ਸਾਡਾ ਸਟਾਫ ਉਹਨਾਂ ਕੋਆਪਰੇਟਿਵ ਹੈ?
ਹਾਂਜੀ।
ਠੀਕ ਹੈ।
ਹਾਂਜੀ।
ਤੁਹਾਨੂੰ ਕੋਈ ਇੱਥੇ ਪਰੇਸ਼ਾਨੀ ਤਾਂ ਨਹੀਂ ਹੋਈ?
ਨਹੀਂ, ਕੋਈ ਪਰੇਸ਼ਾਨੀ ਨਹੀਂ, ਬਹੁਤ ਵਧੀਆ ਹੈ, ਬਹੁਤ ਵਧੀਆ ਡੀਲ ਲਾ ਕੇ ਕਰਦੇ ਆ।
ਚਲੋ ਠੀਕ ਹੈ, thank you very much.